ਸਮਝ ਲਓ ਵੀਰੇ ਵੀ ਪਹਿਲਾਂ ਮੈਂ ਉਹ 4 ਕਿੱਲਿਆਂ ਦਾ ਮੇਰਾ ਟੱਕ ਹੈ, ਉਹਦੇ 'ਚ ਡਬਲ ਤਵੀਆਂ ਮਾਰ ਕੇ ਤੇ ਕਲਟੀਵੇਟਰ ਤੇ ਸੁਹਾਗਾ ਮਾਰ ਕੇ ਬਿਜਾਈ ਕਰਦੇ ਸੀ।
ਹਾਂਜੀ। ਹਾਂ ਹਾਂ।
ਉਹੀ ਕੰਮ ਉਹ 3000 ਦਾ ਡੀਜ਼ਲ ਖਾਂਦਾ ਸੀ, ਇਹਨੇ 2000 ਰੁਪਏ ਦਾ ਡੀਜ਼ਲ ਖਾਧਾ ਜੀ।
ਹਾਂ। ਅੱਛਾ ਜੀ, 1000 ਰੁਪਏ ਦਾ ਬਚਤ ਆ ਗਈ 4 ਕਿੱਲਿਆਂ ਦੇ ਵਿੱਚ।
4 ਕਿੱਲਿਆਂ 'ਚ 1000 ਰੁਪਏ ਦੇ ਡੀਜ਼ਲ ਦਾ ਫਰਕ।
ਕੀ ਹਾਲ ਹੈ ਵੀ ਸੱਜਣੋ, ਇਸ ਵਕਤ ਖੜੇ ਸੀ ਆਪਾਂ ਅਬੋਹਰ ਬਾਈ ਸੰਦੀਪ ਉਹਨਾਂ ਕੋਲੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਅੱਜ ਆਪਾਂ tractor ਦੀ ਵੀਡੀਓ ਲੈ ਕੇ ਆਏ 4215 ਦੀ। 4215 tractor ਬਾਰੇ ਗੱਲਬਾਤ ਕਰਾਂਗੇ, ਕੀ ਮਾਈਲੇਜ ਹੈ ਇਹਦੀ। ਤੇ ਬਾਈ ਉਹਨਾਂ ਕੋਲੇ ਦੋ tractor ਆ 4215, ਇੱਕ tractor ਇਹਦਾ ਪਹਿਲਾਂ ਦਾ tractor ਆ ਤੇ ਇੱਕ tractor ਬਾਈ ਉਹਨਾਂ ਨੇ ਹੁਣ ਥੋੜੇ ਦਿਨ ਹੋਏ ਆ ਹੁਣ ਹੀ ਲਿਆ ਵਾ। ਤੇ ਸਭ ਤੋਂ ਪਹਿਲਾਂ ਬਾਈ ਜੀ, ਇਹ tractor ਲੈਣ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ?
5 ਮਹੀਨੇ ਹੋ ਗਏ ਬਾਈ ਜੀ।
5 ਮਹੀਨੇ ਹੋ ਗਏ। ਤੇ ਬਾਈ ਕਿਹੜੇ ਕੰਮ ਲਈ ਲਿਆ ਇਹ tractor ਆਪਾਂ?
ਇਹ ਬਾਈ ਜੀ ਆਪਣੇ ਕੋਲੇ ਜ਼ਿਮੀਂਦਾਰਾ ਕੰਮ ਵੀ ਹੈ ਤੇ ਨਾਲ ਕਿਰਾਏ ਦਾ ਵੀ ਕਰਦੇ ਆ ਵੀਰੇ, ਟਰਾਲੇ ਤੇ ਚਲਾਉਂਦੇ ਆ।
ਅੱਛਾ ਜੀ, ਇਹ ਖਾਸ ਟਰਾਲੇ ਵਾਸਤੇ ਲਿਆ ਸੀ ਫਿਰ?
ਹਾਂ ਵੀ ਪੱਕਾ ਕੰਮ ਸਾਡਾ ਟਰਾਲੇ ਦਾ ਹੀ ਹੈ ਬਾਈ।
ਠੀਕ ਹੈ। ਤੇ ਬਾਈ ਇਹ ਟਰਾਲੇ ਵਾਸਤੇ ਲਿਆ ਇਹ tractor, ਤੇ ਇਹ tractor ਲੈਣ ਦਾ ਕਾਰਨ ਕੀ ਸੀ ਵੀ ਇਹ tractor 4215 ਲਿਆ? ਪਹਿਲਾਂ ਵੇਖਿਆ ਚੱਲਦਾ ਜਾਂ ਕੀ ਸੀਗਾ ਵੀ?
ਨਹੀਂ, ਇਹਦਾ ਵੀਰ ਜੀ ਡੈਮੋ ਵੀ ਲਿੱਤਾ ਸੀਗਾ ਅਸੀਂ ਤੇ ਮਾਈਲੇਜ ਵੀ ਚੰਗੀ ਹੈ tractor ਦੀ, ਜ਼ੋਰ ਦੇ ਵਿੱਚ ਵਧੀਆ।
ਠੀਕ ਹੈ।
ਫਿਰ ਮੇਨ ਚੀਜ਼ ਸੀਗੀ ਲੈਣ ਦੀ ਵੀ ਇਹਦੇ ਗੇਅਰ ਹੈ ਜਿਹੜੇ, ਗੇਅਰ ਦੀਆਂ ਸਪੀਡਾਂ ਕਰਕੇ tractor ਲਿੱਤਾ।
ਅੱਛਾ ਜੀ।
ਵੀ ਟਰਾਲਾ ਟਰੂਲਾ ਜਿਵੇਂ ਬੈਕ ਲਗਾਉਣ 'ਚ ਕੋਈ ਦਿੱਕਤ ਨਹੀਂ ਆਉਂਦੀ। ਫਿਰ ਰੋਡ ਮਾਈਲੇਜ, ਰੋਡ ਸਪੀਡ ਵੀ ਵਧੀਆ ਹੈ। ਤੇ
ਕੀ ਮਾਈਲੇਜ ਕੱਢੀ ਹੋਊਗੀ, ਕਿੰਨੇ ਕਿਲੋਮੀਟਰ ਲੀਟਰ ਨਾਲ ਕੱਢਿਆ ਹੋਊਗਾ ਇਹਦਾ?
ਵੀ ਜਦੋਂ ਨਵਾਂ ਲਿੱਤਾ ਸੀ ਵੀਰ ਜੀ ਉਦੋਂ ਕੱਢੀ ਸੀ ਇਹਨੇ ਪੂਰੀ ਟੈਂਕੀ ਭਰਾ ਕੇ, ਤੇ ਉਦੋਂ 9 ਦੀ ਐਵਰੇਜ ਆਈ ਸੀ ਇਹਦੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਮਤਲਬ ਕਿ ਚੱਲਿਆ ਹੀ ਕੁਛ ਨਹੀਂ ਸੀ, ਜਮਾਂ ਰਵਾਂ ਹੀ ਨਹੀਂ ਹੋਇਆ ਸੀ tractor.
ਹਾਂਜੀ।
ਹੁਣ ਵੀ ਹਜੇ ਵੀ 250 ਘੰਟੇ ਹੀ ਚੱਲਿਆ ਹਜੇ tractor.
ਅੱਛਾ ਜੀ। ਤੇ ਹੁਣ ਕੀ ਹੈ?
ਵੀ ਇੱਕ ਸਰਵਿਸ ਕਰਾਈ ਹੈ tractor ਦੀ ਹਜੇ।
ਠੀਕ ਹੈ।
ਵੀ ਹੁਣ ਫਰਕ ਪਿਆ ਅੱਗੇ ਨਾਲੋਂ ਬਹੁਤ।
ਠੀਕ ਹੈ ਬਾਈ।
ਵੀ
ਤੁਸੀਂ ਪਹਿਲਾਂ ਹੋਰ ਵੀ ਕੰਪਨੀਆਂ ਦੇ tractor ਚਲਾਏ ਹੋਣੇ ਆ, ਉਹਨਾਂ ਦੀ ਮਾਈਲੇਜ ਕੀ ਰਹੀ ਤੇ ਇਹਦੀ ਦਾ ਫਾਇਦਾ ਫਰਕ ਪਿਆ ਕੁਛ ਲੱਗਾ?
ਹਾਂਜੀ, ਪਹਿਲਾਂ ਪ੍ਰੀਤ ਸੀਗਾ ਵੀਰੇ, ਉਹ ਮਤਲਬ ਤੇਲ ਜ਼ਿਆਦਾ ਖਾਂਦਾ ਸੀ ਤੇ ਉਹ ਦੇ ਕੇ ਫਿਰ ਆਹ tractor ਲਿੱਤਾ ਸੀਗਾ।
ਅੱਛਾ ਜੀ। ਠੀਕ ਹੈ।
ਤੇ ਇੱਕ ਮੇਰੇ ਕੋਲ ਜੌਂਡੀਅਰ ਹੈ ਤੇ ਉਹ ਜੌਂਡੀਅਰ ਦੇ ਕੇ ਮੈਂ ਲੋਡਰ ਉਹਨਾਂ 'ਤੇ ਲੋਡਰ ਲਵਾਇਆ ਹੋਇਆ।
ਹਾਂਜੀ। ਅੱਛਾ ਜੀ।
ਤੇ ਉਹ ਲੋਡਰ ਵਾਸਤੇ ਫਿਰ ਇਹਨਾਂ ਦਾ 4x4 tractor ਲਿੱਤਾ।
ਠੀਕ ਹੈ। ਉਹ ਜੌਂਡੀਅਰ ਫਿਰ ਵਧੀਆ ਨਹੀਂ ਚੱਲਦਾ ਕਿ ਕੀ?
ਉਹਦੇ 'ਚ ਕਈ ਦਿੱਕਤਾਂ ਹੈਗੀਆਂ ਵੀਰੇ, ਜਿਵੇਂ ਕਲੱਚ ਦੀ ਦਿੱਕਤ ਹੈ, ਜਿਵੇਂ ਸਿਸਟਮ ਕਈ ਸੈੱਟ ਨਹੀਂ, ਫਿਰ ਸੇਕਾ ਜ਼ਿਆਦਾ ਮਾਰਦਾ।
ਠੀਕ ਹੈ। ਅੱਛਾ ਜੀ।
ਕੋਈ ਡਰਾਈਵਰ, ਹੁਣ ਡਰਾਈਵਰ ਬੰਦੇ ਚਲਾਉਂਦੇ ਬਈ ਤੇ ਉਹਨੂੰ ਦਿੱਕਤ ਬੜੀ ਆਉਂਦੀ ਹੈ ਚਲਾਉਣ 'ਚ।
ਠੀਕ ਹੈ। ਉਹ ਵੀ 4215 ਲਿਆ?
ਹਾਂਜੀ, ਉਹ ਵੀ ਸੇਮ ਹੈ ਬਈ। ਆਪਾਂ ਕੰਮ ਦੇ ਹਿਸਾਬ ਨਾਲ ਮਤਲਬ ਕਿ ਜਿੰਨਾ ਕੁ ਮੇਰਾ ਕੰਮ ਹੈ, ਮੈਨੂੰ ਇਹ 45 ਹਾਰਸ ਪਾਵਰ ਦੀ ਕੈਟਾਗਰੀ ਦਾ tractor ਹੈ, ਬਹੁਤ ਹੈ ਜੀ ਇੰਨਾ।
ਹਾਂਜੀ, ਬਹੁਤ ਆ। ਉਹ 4 ਵੀਲ ਚ ਲਿਆ?
ਉਹ 4 ਵੀਲ 'ਚ ਲਿੱਤਾ ਵੀਰੇ, 2 ਵੀਲ ਹੈ।
ਠੀਕ ਹੈ। ਇਹਨੂੰ ਫਿਰ ਖੇਤੀ ਵਾਲੇ ਕੰਮ 'ਚ ਵੀ ਵਾਹ ਵੂ ਕੇ ਵੀ ਵੇਖਿਆ ਕਿ ਇਕੱਲੇ ਟਰਾਲੇ ਤੇ?
ਹਾਂਜੀ ਹਾਂਜੀ, ਜ਼ਮੀਨ ਮੈਂ ਆਪ ਵਾਹੀ ਕਰਦਾ ਵੀਰੇ, 8 ਕਿੱਲੇ ਠੇਕੇ ਤੇ ਹੈ ਮੇਰੇ ਕੋਲੇ।
ਅੱਛਾ ਜੀ।
ਤੇ ਵਾਹੀ ਦੇ ਵਿੱਚ ਵੀ ਬਹੁਤ ਵਧੀਆ tractor ਚੱਲਦਾ।
ਕਿਹੜੇ ਕਿਹੜੇ ਇੰਪਲੀਮੈਂਟ ਤੇ ਚਲਾਇਆ ਹੁਣ ਤੱਕ ਇਹ?
ਮੈਂ ਇਹਦੇ 'ਚ ਰੂਟਾਵੇਟਰ ਵੀ ਜੋੜਿਆ ਵੀਰੇ, 8 ਫੁੱਟਾ ਰੂਟਾਵੇਟਰ ਜੋੜਿਆ।
ਅੱਛਾ ਜੀ।
ਤੇ ਬਹੁਤ ਵਧੀਆ, ਮਤਲਬ ਕਿ ਕੋਈ ਪਰਵਾਹ ਨਹੀਂ tractor ਨੂੰ।
ਠੀਕ ਆ, 8 ਫੁੱਟੇ ਰੋਟਾਵੇਟਰ ਤੇ।
ਹਾਂਜੀ, ਤੇ 11 ਹਲ ਜੋੜੇ ਸੀ, 16 ਤਵੀਆਂ ਜੋੜੀਆਂ ਸੀ।
ਤੇ ਉਹ ਖੇਤ 'ਚ ਮਾਈਲੇਜ ਕੀ ਕੱਢੀ ਇਹਦੀ ਫਿਰ ਬਾਈ?
ਖੇਤ 'ਚ ਬਈ ਅੰਦਾਜ਼ਾ ਤਾਂ ਨਹੀਂ ਲਾਇਆ ਵੀ ਤਵੀਆਂ ਤੇ ਮੰਨ ਕੇ ਚੱਲੋ 1.75 ਲੀਟਰ ਕਿੱਲੇ ਦੀ ਐਵਰੇਜ ਆਈ ਹੈ।
1.75 ਲੀਟਰ।
ਹਾਂਜੀ।
ਠੀਕ ਆ ਬਾਈ। ਤੇ ਰੋਟਾਵੇਟਰ ਤੇ?
ਰੂਟਾਵੇਟਰ ਤੇ ਬਈ ਪੱਕਾ ਨਹੀਂ ਕਹਿ ਸਕਦੇ ਵੀ, ਕਿਉਂਕਿ ਖੁੱਲਾ ਡੇਲੀ ਦਾ ਪਰਮਾਨੈਂਟ ਵੀ ਸਾਰੇ ਕੰਮ ਹੀ ਕਰਦੇ ਆ।
ਬਾਕੀ ਤੁਸੀਂ ਪਹਿਲਾਂ ਵੀ ਉਹੀ ਖੇਤੀ ਕਰਦੇ ਹੋ, ਪਹਿਲਾਂ ਹੋਰ tractor ਨਾਲ ਉਹਨਾਂ ਜਗ੍ਹਾ ਵਾਹੁੰਦੇ ਸੀ।
ਹਾਂਜੀ ਹਾਂਜੀ। ਉਹ ਪਹਿਲਾਂ ਜੌਂਡੀਅਰ ਨਾਲ ਵਾਹੁੰਦੇ ਸੀ ਵੀਰੇ, ਉਹਦੇ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਹੈ।
ਹਾਂ, ਉਹ ਵੀ ਤੇਲ ਦਾ ਪਤਾ ਲੱਗ ਜਾਂਦਾ, ਅੰਦਾਜ਼ਾ ਹੋ ਜਾਂਦਾ ਵੀ ਪਹਿਲਾਂ ਕਿੰਨਾ ਉਹਨੇ ਵਾਹਨ 'ਚ ਖਾਧਾ ਤੇ ਹੁਣ ਕਿੰਨਾ ਖਾਧਾ, ਹਨਾ?
ਹਾਂਜੀ ਹਾਂਜੀ। ਸਮਝ ਲਓ ਵੀਰੇ ਵੀ ਪਹਿਲਾਂ ਮੈਂ ਉਹ 4 ਕਿੱਲਿਆਂ ਦਾ ਮੇਰਾ ਟੱਕ ਹੈ, ਉਹਦੇ 'ਚ ਡਬਲ ਤਵੀਆਂ ਮਾਰ ਕੇ ਤੇ ਕਲਟੀਵੇਟਰ ਤੇ ਸੁਹਾਗਾ ਮਾਰ ਕੇ ਬਿਜਾਈ ਕਰਦੇ ਸੀ।
ਹਾਂਜੀ। ਹਾਂ ਹਾਂ
ਉਹੀ ਕੰਮ ਉਹ 3000 ਦਾ ਡੀਜ਼ਲ ਖਾਂਦਾ ਸੀ, ਇਹਨੇ 2000 ਰੁਪਏ ਦਾ ਡੀਜ਼ਲ ਖਾਧਾ ਜੀ।
ਹਾਂ। ਅੱਛਾ ਜੀ, 1000 ਰੁਪਏ ਦਾ ਬਚਤ ਆ ਗਈ 4 ਕਿੱਲਿਆਂ ਦੇ ਵਿੱਚ।
4 ਕਿੱਲਿਆਂ 'ਚ 1000 ਰੁਪਏ ਦੇ ਡੀਜ਼ਲ ਦਾ ਫਰਕ ਪਾਇਆ।
ਠੀਕ ਆ ਬਾਈ। ਤੇ ਜਿਵੇਂ ਤੁਸੀਂ ਕਹਿੰਦੇ 8 ਕਿੱਲੇ 2000 ਦਾ ਫਰਕ ਪੈ ਗਿਆ ਸੀਜ਼ਨ 'ਚ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਹੁਣ ਜਿਵੇਂ ਕਲਟੀਵੇਟਰ ਤੇ ਆ ਜਿਵੇਂ ਜਾਂ ਤਵੀਆਂ ਤੇ ਤੁਸੀਂ ਰੱਖਿਆ ਨਾ, ਵੀ ਇਹ ਇੱਕ ਤਾਂ ਤੁਸੀਂ ਕਿਰਾਏ ਵਾਲਾ ਕੰਮ ਵੀ ਟਰਾਲੇ ਦੇ ਹੱਕ ਨੂੰ ਤਾਂ ਵਧੀਆ ਹੈਗਾ ਹੀ ਹੈਗਾ, ਵੀ ਖੇਤੀਬਾੜੀ ਦੇ ਵਿੱਚ ਜੇ ਫਿਰ ਇਹ ਜੇ ਜ਼ਿਮੀਂਦਾਰ ਨੇ ਲੈਣਾ ਵੀ ਵਧੀਆ ਚੱਲਦਾ ਹੈ।
ਚੱਕਰ ਨਹੀਂ ਤੋੜਦਾ ਵੀਰੇ tractor, RPM drop ਨਹੀਂ ਕਰਦਾ, ਮਤਲਬ ਕਿ ਵਧੀਆ ਜ਼ੋਰ ਲਾਉਂਦਾ tractor ਤੇ ਵਾਹੀ ਦੇ ਵਿੱਚ ਚੰਗਾ ਹੈ tractor.
ਅੱਛਾ ਜੀ। ਹਾਂ, ਠੀਕ ਹੈ।
ਵੀ ਪਹਿਲਾਂ ਜਦੋਂ ਕਢਾਇਆ ਉਦੋਂ ਆਪਾਂ ਵਾਹੀ 'ਚ ਹੀ ਚਲਾਇਆ, ਟਰਾਲੇ ਤੇ ਉਸ ਤੋਂ ਬਾਅਦ ਜੋੜਿਆ ਸੀ।
ਹਾਂ, ਠੀਕ ਹੈ ਬਾਈ, ਵੀ ਉਹ ਤੇ ਵਧੀਆ ਰਿਹਾ ਵਾ, ਪਰਫਾਰਮੈਂਸ ਵਧੀਆ ਰਹੀ।
ਹਾਂ, ਹੁਣ ਤੇ ਬਹੁਤ ਬਹੁਤ ਵਧੀਆ ਚੱਲਿਆ ਵੀਰੇ।
ਤੇ ਬਾਕੀ ਬਾਈ ਸਰਵਿਸ?
ਸਰਵਿਸ ਵਧੀਆ ਵੀਰੇ, ਸਰਵਿਸ ਦਾ ਟਾਈਮ ਵੀ ਬਹੁਤ ਵਧੀਆ।
ਨਹੀਂ, ਕੰਪਨੀ ਵੱਲੋਂ ਸਰਵਿਸ ਜਿਹੜੀ ਹੈਗੀ ਵਧੀਆ?
ਨਹੀਂ, ਕੰਪਨੀ ਵੱਲੋਂ ਵਧੀਆ ਵੀਰੇ ਸਰਵਿਸ।
ਠੀਕ ਹੈ ਬਾਈ,
ਹਾਂਜੀ, ਗੱਲ ਮਤਲਬ ਕਿ ਪੂਰੀ ਸੁਣਵਾਈ ਹੈਗੀ ਹੈ।
ਠੀਕ ਹੈ। ਤੇ ਬਾਈ ਜਦੋਂ ਡੈਮੋ ਲਿਆ ਸੀ, ਫਿਰ ਡੈਮੋ ਤੇ tractor ਖੇਤ 'ਚ ਚਲਾਇਆ ਜਾਂ ਕੀ ਕਿਵੇਂ ਲਿਆ ਡੈਮੋ?
ਹਾਂਜੀ ਵੀਰ ਜੀ, ਖੇਤ 'ਚ ਹੀ ਚਲਾਇਆ ਸੀ, ਰੂਟਾਵੇਟਰ ਹੀ ਜੋੜਿਆ ਸੀ ਇਹਦੇ ਮਗਰ, ਕਿਉਂ ਪਹਿਲਾਂ ਮੈਂ ਜੌਂਡੀਅਰ ਹੈਗਾ ਉਹਦੇ ਮਗਰ ਵੀ, ਉਹ ਵੀ ਸੇਮ ਹੋਰਸ ਪਾਵਰ 'ਚ ਹੀ ਹੈ ਤੇ ਉਹ ਥੋੜ੍ਹਾ ਤੰਗ ਹੁੰਦਾ ਸੀ tractor, ਇਹ ਮਤਲਬ ਵਧੀਆ ਆਰਾਮ ਨਾਲ ਚਲਾਉਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ ਜੀ। ਹਾਂ, ਠੀਕ ਹੈ ਬਾਈ। ਉਹ ਵੀ ਇਸੇ ਕੈਟੇਗਰੀ 'ਚ ਹੀ ਆ?
ਹਾਂਜੀ, ਉਹ ਵੀ 42 ਹੋਰਸ ਪਾਵਰ 'ਚ ਹੀ ਉਹ ਹੈ ਜੀ ਤੇ 42 'ਚ ਹੀ ਇਹ ਆਉਂਦਾ ਜੀ।
ਠੀਕ ਹੈ। 42 'ਚ ਹੀ ਆ, ਸੇਮ ਹਾਰਸ ਪਾਵਰ ਦੇ ਵਿੱਚ ਹੀ ਯਾਨੀ ਕਿ ਆਪਾਂ ਚਲਾਇਆ ਵਾ, ਹਨਾ?
ਹਾਂਜੀ, ਫਰਕ ਹੈ, ਜ਼ੋਰ ਦਾ ਬਹੁਤ ਫਰਕ ਹੈ ਜੀ।
ਜ਼ੋਰ ਦਾ ਫਰਕ ਪਾਇਆ। ਤੇ ਬਾਕੀ ਬਾਈ ਹੁਣ ਇਹਦਾ ਲਿਫਟ ਕਪੈਸਿਟੀ ਕਿਵੇਂ ਆ? ਲਿਫਟ ਲੁਫਟ ਵਾਲਾ ਕੰਮ ਤੁਹਾਡਾ ਤਾਂ ਚੱਲਦਾ?
ਲਿਫਟ ਦੀ ਸੈਂਸਿੰਗ ਵਧੀਆ ਵੀਰੇ।
ਅੱਛਾ, ਸੈਂਸਿੰਗ ਬਹੁਤ ਵਧੀਆ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਟਰਾਲੇ ਦੇ ਦਾ ਹਿੱਸੇ ਦਾ ਹੁੰਦਾ ਵੀ ਹਿੱਸਾ ਚੰਗਾ ਚਾਹੀਦਾ ਆਪਾਂ ਨੂੰ, ਹਨਾ?
ਹਾਂਜੀ ਹਾਂਜੀ, ਟਰਾਲੇ ਤੇ ਹਿੱਸਾ ਚੰਗਾ,
ਗੇਅਰ ਚੰਗਾ ਚਾਹੀਦਾ ਆਪਾਂ ਨੂੰ। ਤੇ ਬਾਕੀ ਇੱਕ ਜਿਹੜੀ ਬਾਈ ਗੇਅਰ ਸ਼ਿਫਟਿੰਗ ਮੈਂ ਤਾਂ ਇਹਨਾਂ ਦੇ tractor ਦੀ ਦੇਖੀ ਹੈ, ਗੇਅਰ ਸ਼ਿਫਟਿੰਗ ਕਿਵੇਂ ਆ ਜਾਂ ਰੋਡ ਤੇ ਜਾਂਦਿਆਂ ਦੀ ਸ਼ਿਫਟ ਚੇਂਜ ਕਰਦੇ ਆ ਗੇਅਰ ਜਦੋਂ?
ਬਹੁਤ ਵਧੀਆ ਵੀਰ ਜੀ ਉਹ।
ਆਵਾਜ਼ ਵੂਜ ਜ਼ਿਆਦਾ ਕੋਈ ਨਹੀਂ ਕਰਦਾ?
ਨਹੀਂ ਨਹੀਂ, ਆਵਾਜ਼ ਨਹੀਂ ਕਰਦਾ ਜੀ, ਮਲਾਈ ਵਾਂਗੂ ਗੇਅਰ ਪੈਂਦਾ ਜੀ।
ਮਲਾਈ ਵਾਂਗੂ ਪੈ ਜਾਂਦਾ ਗੇਅਰ, ਹਨਾ? ਠੀਕ ਹੈ, ਬਿਲਕੁਲ। ਤੇ ਹੁਣ ਤਾਂ ਬਾਈ ਦਾ ਵੀ ਕੰਮ ਖੜਿਆਇਆ ਅਸੀਂ ਤੇ ਲਗਾਤਾਰ ਇਹ ਤਾਂ ਫਿਰ ਬਾਈ ਜਿੱਦਾਂ ਦਾ ਲਿਆਂਦਾ ਫਿਰ ਚੱਲੀ ਜਾਂਦਾ ਹੋਊਗਾ tractor.
ਹਾਂਜੀ ਹਾਂਜੀ, ਆਪਣੇ ਕੋਲੇ ਪਰਮਾਨੈਂਟ ਹੀ ਕੰਮ ਹੁੰਦਾ ਵੀਰੇ, ਡੇਲੀ ਚੱਲਦਾ tractor.
ਅੱਛਾ ਜੀ, ਠੀਕ ਹੈ, ਠੀਕ ਹੈ ਬਾਈ, ਧੰਨਵਾਦ ਜੀ ਜਾਣਕਾਰੀ ਦੇਣ ਵਾਸਤੇ।